ਜੀ ਕੇ ਵਲੌਗ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਇੱਕ ਰਿਕੁਐਸਟ ਹੈ, ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਕਿਰਪਾ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾਉਣਾ ਤਾਂ ਕਿ ਨਵੀਆਂ ਕਹਾਣੀਆਂ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਵੇ। ਸਾਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਕਿਰਪਾ ਕਰਕੇ ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਨਾ।
ਇੱਕ ਗਰੀਬ ਭਿਖਾਰੀ ਇੱਕ ਦੁਕਾਨ ਦੇ ਅੱਗੇ ਆ ਕੇ ਰੁਕਿਆ ਤੇ ਬੋਲਿਆ, "ਬਾਬੂ ਜੀ, ਮੈਨੂੰ ਕੁਛ ਦੇ ਦਿਓ।" ਉਸ ਦੁਕਾਨਦਾਰ ਨੇ ਉਸ ਨੂੰ ਇੱਕ ਰੁਪਏ ਦਾ ਸਿੱਕਾ ਦਿੱਤਾ। ਭਿਖਾਰੀ ਨੇ ਕਿਹਾ, "ਬਾਬੂ ਜੀ, ਬਹੁਤ ਪਿਆਸ ਲੱਗੀ ਹੈ, ਕਿਰਪਾ ਕਰਕੇ ਮੈਨੂੰ ਇੱਕ ਗਲਾਸ ਪਾਣੀ ਦੇ ਦਿਓ।" ਤੇ ਉਹ ਦੁਕਾਨਦਾਰ ਬਹੁਤ ਗੁੱਸੇ ਹੋਇਆ, ਕਹਿੰਦਾ, "ਪਹਿਲਾਂ ਮੈਂ ਤੈਨੂੰ ਪੈਸੇ ਦਿੱਤੇ, ਹੁਣ ਤੈਨੂੰ ਪਾਣੀ ਚਾਹੀਦਾ ਹੈ ਤੇ ਥੋੜ੍ਹੇ ਚਿਰ ਨੂੰ ਕਹੇਂਗਾ ਕਿ ਮੈਨੂੰ ਭੁੱਖ ਲੱਗੀ ਹੈ, ਮੈਨੂੰ ਰੋਟੀ ਵੀ ਚਾਹੀਦੀ ਹੈ।" ਭਿਖਾਰੀ ਕਹਿੰਦਾ, "ਬਾਬੂ ਜੀ, ਮੈਨੂੰ ਮਾਫ ਕਰ ਦਿਓ, ਮੈਨੂੰ ਲੱਗਿਆ ਤੁਸੀਂ ਬਹੁਤ ਦਾਨੀ ਤੇ ਨੇਕ ਪੁਰਸ਼ ਹੋ, ਕਿਉਂਕਿ ਕੱਲ੍ਹ ਇੱਥੇ ਛਬੀਲ ਲੱਗੀ ਹੋਈ ਸੀ ਤੇ ਤੁਸੀਂ ਆਪਣੇ ਹੱਥਾਂ ਨਾਲ ਪਾਣੀ ਪਿਲਾ ਰਹੇ ਸੀ ਤੇ ਬਹੁਤ ਸੇਵਾ ਕਰ ਰਹੇ ਸੀ। ਮੈਨੂੰ ਲੱਗਿਆ ਕਿ ਤੁਸੀਂ ਬਹੁਤ ਨੇਕ ਅਤੇ ਸ਼ਾਂਤ ਸੁਭਾਅ ਦੇ ਆਦਮੀ ਹੋ। ਮੈਨੂੰ ਕੀ ਪਤਾ ਸੀ ਉਹ ਸਿਰਫ ਦਿਖਾਵਾ ਸੀ। ਕੱਲ੍ਹ ਵੀ ਮੈਂ ਤੁਹਾਡੇ ਹੱਥੋਂ ਤਿੰਨ ਗਲਾਸ ਪਾਣੀ ਦੇ ਪੀਤੇ ਸਨ।" ਉਸ ਦੁਕਾਨਦਾਰ ਨੂੰ ਆਪਣੇ ਆਪ ਤੇ ਬਹੁਤ ਸ਼ਰਮਿੰਦਗੀ ਹੋਈ। ਉਸਨੇ ਕਿਹਾ, "ਮੈਨੂੰ ਮਾਫ ਕਰ ਦਿਓ, ਮੈਂ ਹੁਣੇ ਤੁਹਾਡੇ ਲਈ ਪਾਣੀ ਲੈ ਕੇ ਆਉਂਦਾ ਹਾਂ।" ਉਸਨੇ ਉਸ ਮੰਗਤੇ ਨੂੰ ਪਾਣੀ ਦਿੱਤਾ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਦਿਖਾਵੇ ਦਾ ਤੇ ਲੋਕਾਂ ਨੂੰ ਦਿਖਾਉਣ ਲਈ ਦਾਨ ਨਹੀਂ ਕਰਨਾ ਚਾਹੀਦਾ। ਸੱਚੇ ਦਿਲੋਂ ਤੇ ਸੱਚੀ ਭਾਵਨਾ ਨਾਲ ਦਾਨ ਕਰਨਾ ਚਾਹੀਦਾ ਹੈ। ਉਸ ਦਾ ਫਲ ਸਾਨੂੰ ਜ਼ਰੂਰ ਮਿਲਦਾ ਹੈ। ਦਿਖਾਵੇ ਲਈ ਕੀਤੇ ਗਏ ਦਾਨ ਦਾ ਸਾਨੂੰ ਕੋਈ ਫਲ ਨਹੀਂ ਮਿਲਦਾ। ਧੰਨਵਾਦ।